ਪੰਜਾਬ ਦੀ ਲੋਕ ਸਭਾ ਚੋਣਾਂ ਨੂੰ ਲੈ ਕੇ ਚੱਲ ਰਹੀ ਸਿਆਸਤ ਦੇ ਵਿੱਚ ਇਸ ਵਾਰ ਸਭ ਤੋਂ ਨਿਵੇਕਲਾ ਜਿਹੜਾ ਕੰਮ ਮਿਲਿਆ ਹੈ, ਉਹ ਹੈ ਦਲ ਬਦਲੀਆਂ ਦਾ। ਕੋਈ ਵੀ ਦਿਨ ਅਜਿਹਾ ਨਹੀਂ ਬੀਤਦਾ ਜਿੱਦਣ ਕੋਈ ਨਾ ਕੋਈ ਲੀਡਰ ਜਿਹੜਾ ਆ, ਵੱਡਾ ਲੀਡਰ, ਆਮ ਛੋਟਾ ਮੋਟਾ ਲੀਡਰ ਨਹੀਂ, ਕਿਸੇ ਵੀ ਪਾਰਟੀ ਦਾ ਵੱਡਾ ਲੀਡਰ ਛਾਲ ਮਾਰ ਕੇ ਕਿਸੇ ਹੋਰ ਪਾਰਟੀ 'ਚ ਨਾ ਜਾਵੇ। ਅਜਿਹਾ ਹੀ ਦੋ ਲੀਡਰਾਂ ਬਾਰੇ ਹੁਣ ਤੁਹਾਨੂੰ ਦੱਸਣ ਲੱਗੇ ਆ। ਬਹੁਤ ਹੀ ਜ਼ਿਆਦਾ ਜਿਹੜੀ ਆ ਤਾਜ਼ੀ ਅਪਡੇਟ ਆ ਕਿ ਬੀਐਸਪੀ ਦੇ ਉਮੀਦਵਾਰ ਨੇ ਜਿਹੜੇ ਹੁਸ਼ਿਆਰਪੁਰ ਤੋਂ ਰਕੇਸ਼ ਸੁਮਨ, ਉਹਨਾਂ ਨੂੰ ਟਿਕਟ ਅਨਾਉਂਸ ਹੋ ਗਈ ਸੀ। ਉਹਨਾਂ ਨੇ ਸਿਰਫ ਨੋਮੀਨੇਸ਼ਨ ਫਾਈਲ ਕਰਨਾ ਸੀ, ਪਰ ਆਪਣੀ ਪਾਰਟੀ ਦਾ ਖਹਿੜਾ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੋਂ ਗਲ ਦੇ ਵਿੱਚ ਆਮ ਆਦਮੀ ਪਾਰਟੀ ਦਾ ਫੀਤਾ ਪਵਾ ਕੇ ਹੁਣ ਕਹਿੰਦੇ ਮੈਂ ਝਾੜੂ ਵਾਲਾ ਹੋ ਗਿਆ, ਮੈਨੂੰ ਬੜਾ ਸਕੂਨ ਮਿਲ ਰਿਹਾ ਕਹਿੰਦੇ ਇਸ ਪਾਰਟੀ ਦੇ ਵਿੱਚ ਆ ਕੇ। ਪਹਿਲਾਂ ਜਿਹੜੀ ਪਾਰਟੀ ਤੋਂ ਤੁਸੀਂ ਟਿਕਟ ਲਈ, ਜਿਹੜੀ ਪਾਰਟੀ ਲਈ ਹੁਣ ਤੱਕ ਪ੍ਰਚਾਰ ਕਰਦੇ ਰਹੇ, ਹੱਦ ਹੋ ਗਈ ਯਾਰ। ਜੇ ਤੁਹਾਨੂੰ ਪਹਿਲਾਂ ਹੀ ਕੁਝ ਲੱਗਦਾ ਸੀ ਤਾਂ ਤੁਸੀਂ ਪਹਿਲਾਂ ਹੀ ਆਪਣੀ ਪਾਰਟੀ ਨੂੰ ਨਾ ਕਰ ਸਕਦੇ ਸੀ। ਪਰ ਇਹਦੇ ਪਿੱਛੇ ਵੀ ਬਹੁਤ ਵੱਡਾ ਕਾਰਨ ਆ, ਹੁਣੇ ਤੁਹਾਨੂੰ ਉਹ ਵੀ ਦੱਸਦੇ ਆ। ਪਰ ਇਹਦੇ ਨਾਲ ਨਾਲ ਇੱਕ ਜਾਣਕਾਰੀ ਸਿਟੀ ਬਿਊਟੀਫੁਲ ਤੋਂ ਦੇ ਦਈਏ। ਪੰਜਾਬ ਤੇ ਹਰਿਆਣੇ ਦੀ ਰਾਜਧਾਨੀ, ਉਹ ਰਾਜਧਾਨੀ chandigarh ਜਿਹਦੀ ਲੜਾਈ ਹਾਲੇ ਤੱਕ ਚੱਲ ਰਹੀ ਆ, ਪਰ ਉਸ ਰਾਜਧਾਨੀ ਦੀ ਨੁਮਾਇੰਦਗੀ ਕਰਨ ਦੇ ਲਈ ਆਮ ਆਦਮੀ ਪਾਰਟੀ ਦੇ ਵਿੱਚ ਇੱਕ ਅਜਿਹਾ ਸ਼ਖਸ ਸ਼ਾਮਲ ਹੋ ਗਿਆ, ਅਜਿਹਾ ਬੰਦਾ ਜਿਹੜਾ ਆਮ ਆਦਮੀ ਪਾਰਟੀ ਦੇ ਵਿੱਚ ਪਹੁੰਚ ਗਿਆ, ਜਿਹਨੂੰ ਚੁਣਿਆ ਤਾਂ ਸੀ ਸ਼੍ਰੋਮਣੀ ਅਕਾਲੀ ਦਲ ਨੇ। ਜੀ ਹਾਂ, ਪਿਛਲੇ ਦਿਨੀ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ hardeep singh saini ਇਹ ਕਹਿ ਕੇ ਪਾਰਟੀ ਨੂੰ ਅਲਵਿਦਾ ਆਖ ਕੇ ਕਹਿੰਦੇ ਮੇਰੀ ਪਾਰਟੀ ਨੇ ਜਿਹੜਾ ਮੇਰੇ ਨਾਲ ਵਾਅਦਾ ਕੀਤਾ ਸੀ ਕਿ ਅਸੀਂ ਚੋਣਾਂ ਦੇ ਵਿੱਚ ਤੇਰਾ ਸਾਥ ਦੇਵਾਂਗੇ, ਅਸੀਂ ਇਹ ਇਲੈਕਸ਼ਨ ਨੂੰ ਵੱਡੇ ਲੀਡਰਾਂ ਨੂੰ ਇੱਥੇ ਬੁਲਾ ਕੇ, ਜਾਂ ਵੱਡੇ ਲੀਡਰ ਕਹਿੰਦੇ ਸੀ ਕਿ ਅਸੀਂ ਇਸ ਇਲੈਕਸ਼ਨ ਨੂੰ ਆਪ ਲੜਾਂਗੇ, ਕਹਿੰਦੇ ਕੋਈ ਵਾਅਦਾ ਪੂਰਾ ਨਹੀਂ ਕੀਤਾ, ਨਾ ਤਾਂ ਕੋਈ ਕਿਸੇ ਤਰੀਕੇ ਦਾ ਕੋਈ ਮੈਨੂੰ ਸਹਾਇਤਾ ਭੇਜੀ, ਨਾ ਕੋਈ ਵੱਡਾ ਲੀਡਰ ਆਇਆ। ਇਸ ਕਰਕੇ ਆਪਾਂ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਵੀ ਅਸਤੀਫਾ ਦਿੰਦੇ ਹਾਂ, ਆਪਾਂ ਇਸ ਇਲੈਕਸ਼ਨ ਦੇ ਵਿੱਚ ਬੈਠਣ ਦਾ ਫੈਸਲਾ ਲੈਂਦੇ ਹਾਂ। ਪਰ ਹੁਣ ਪਤਾ ਲੱਗਦਾ ਕਿ ਉਹ ਬੈਠਣ ਦਾ ਫੈਸਲਾ ਇਕੱਲਿਆਂ ਦਾ ਨਹੀਂ ਸੀ। ਉਹ ਬੈਠਣ ਦਾ ਫੈਸਲਾ ਸਿਰਫ ਇਸ ਕਰਕੇ ਨਹੀਂ ਸੀ ਕਿ ਅਕਾਲੀ ਦਲ ਮਦਦ ਨਹੀਂ ਸੀ ਕਰਦਾ, ਉਹ ਬੈਠਣ ਦਾ ਫੈਸਲਾ ਆਮ ਆਦਮੀ ਪਾਰਟੀ ਦੇ ਵਿੱਚ ਜਾਣ ਦਾ ਲਾਲਚ ਲੈ ਕੇ ਆਇਆ ਸੀ। ਹੁਣ ਇੱਕ ਸਵਾਲ ਇਹ ਉੱਠਦਾ, ਦੋਨੋਂ ਉਮੀਦਵਾਰੀਆਂ, ਇੱਕ ਬੀਐਸਪੀ ਦੇ ਉਮੀਦਵਾਰ ਸੀ, ਇੱਕ ਸੀਗੇ ਅਕਾਲੀ ਦਲ ਦੇ ਉਮੀਦਵਾਰ, ਦੋਨੋਂ ਪਾਰਟੀਆਂ ਦੇ ਨਾਂ ਹਮਾਇਤੀ ਦੇ ਤੌਰ ਤੇ ਗੱਲ ਕਰ ਰਹੇ ਹਾਂ। ਪਰ ਇੱਕ ਸਵਾਲ ਆਮ ਆਦਮੀ ਪਾਰਟੀ ਨੂੰ ਇਹ ਪੁੱਛਣਾ ਬਣਦਾ ਕਿ ਜਦੋਂ BJP ਪੰਜਾਬ ਤੋਂ ਬਾਹਰ ਬਾਕੀ ਸਟੇਟਸ ਦੇ ਵਿੱਚ ਕਿਹਾ ਜਾਂਦਾ ਕਿ ਲੀਡਰਾਂ ਨੂੰ ਖਰੀਦਦੀ ਆ, ਬਹੁਤ ਸਾਰੀਆਂ ਸਰਕਾਰਾਂ ਤੋੜਨ ਦੇ ਵਿੱਚ BJP ਦਾ ਰੋਲ ਮੰਨਿਆ ਗਿਆ ਹੈ। BJP ਚੰਗੀ ਭਲੀ ਸਰਕਾਰ ਦੇ ਮੈਂਬਰ, ਲੈਜਿਸਲੇਟਿਵ ਮੈਂਬਰ ਜਿਹੜੇ ਹੁੰਦੇ ਨੇ, ਐਮਐਲਏ ਹੁੰਦੇ ਨੇ ਜਿਹੜੇ, ਉਹ ਇੱਧਰ ਉੱਧਰ ਹੋ ਜਾਂਦੇ ਨੇ ਤੇ ਦੂਜੀ ਭਾਸ਼ਾ 'ਚ ਕਹਾਂ ਤਾਂ ਕਿਹਾ ਜਾਂਦਾ ਕਿ ਉਹਨਾਂ ਦੀ ਖਰੀਦੋ ਫਰੋਖਤ ਹੋ ਜਾਂਦੀ ਆ। BJP ਦੇ ਉੱਤੇ ਦੋਸ਼ ਲੱਗਦੇ ਆ ਰਹੇ ਨੇ, ਹੋ ਸਕਦਾ ਭਾਈ ਹੁੰਦਾ ਹੋਵੇ, ਪਰ ਅੱਜ ਤੱਕ ਕੋਈ ਸਬੂਤ ਨਹੀਂ ਨਿਕਲ ਕੇ ਆਇਆ। ਕਾਂਗਰਸ ਬੜੇ ਬਚਾ ਬਚਾ ਕੇ ਆਪਣੇ ਐਮਐਲਏ ਨੂੰ ਰੱਖਦੀ ਰਹੀ ਆ BJP ਤੋਂ ਬਾਕੀ ਸੂਬਿਆਂ ਦੇ ਵਿੱਚ।
ਪਰ ਆਮ ਆਦਮੀ ਪਾਰਟੀ ਦੇ ਵਿੱਚ ਹੁਣ ਜਿਹੜੇ ਦੂਜੀ ਪਾਰਟੀਆਂ ਦੇ ਬੰਦੇ ਸ਼ਾਮਲ ਹੋ ਰਹੇ ਨੇ ਟਿਕਟਾਂ ਲੈਣ ਤੋਂ ਬਾਅਦ, ਕੀ ਹੁਣ ਆਮ ਆਦਮੀ ਪਾਰਟੀ ਇਸ ਚੀਜ਼ ਦਾ ਜਵਾਬ ਦੇ ਸਕਦੀ ਆ ਕਿ ਇਹ ਬੰਦੇ ਜਿਹੜੇ ਨੇ ਇਹ ਕਿਹੜੀ ਮਨਸ਼ਾ ਦੇ ਨਾਲ ਤੁਹਾਡੇ ਵਿੱਚ ਆਏ ਨੇ? ਕੀ ਤੁਸੀਂ ਵੀ ਇਹਨਾਂ ਨੂੰ ਖਰੀਦ ਕੇ ਲੈ ਕੇ ਆ ਰਹੇ ਹੋ? ਕਿਉਂਕਿ ਉਹ ਬੰਦੇ ਜਦੋਂ ਤੁਹਾਡੀ ਪਾਰਟੀ 'ਚ ਆ ਰਹੇ ਨੇ ਤਾਂ ਇੱਕ ਗੱਲ ਤਾਂ ਬੱਚੇ ਨੂੰ ਵੀ ਸਮਝ ਆ ਜੂਗੀ ਕਿ ਉਹਨਾਂ ਦੇ ਸਵਾਰਥ ਜਿਹੜੇ ਨੇ ਉਹ ਨਾਲ ਆ ਰਹੇ ਨੇ। ਕੋਈ ਇੱਥੇ ਐਡਾ ਵੱਡਾ ਸਮਾਜ ਸੇਵੀ ਨਹੀਂ ਹੈਗਾ ਜਿਹੜਾ ਰਾਜਨੀਤਿਕ ਦਲਾਂ ਦੇ ਵਿੱਚ ਸੁੱਖ ਮਾਣ ਕੇ, ਰਾਜਨੀਤਿਕ ਦਲਾਂ ਦੇ ਵਿੱਚ ਅਹੁਦੇ ਪਾਉਣ ਤੋਂ ਬਾਅਦ ਕਹੇ ਕਿ ਮੈਨੂੰ ਤਾਂ ਦੂਜੀ ਪਾਰਟੀ ਦੇ ਵਿੱਚ ਬਿਨਾਂ ਕਿਸੇ ਜ਼ਰੂਰਤ ਤੋਂ, ਬਿਨਾਂ ਕਿਸੇ ਅਹੁਦੇ ਤੋਂ ਜਾਣਾ ਪੈ ਗਿਆ। ਹਰ ਕੋਈ ਕਹਿੰਦਾ ਕਿ ਮੈਂ ਜ਼ੀਰੋ ਤੋਂ ਸਟਾਰਟ ਕਰੂੰਗਾ, ਪਰ ਪਿੱਛੇ ਦੀਆਂ ਸੈਟਿੰਗਾਂ ਜਿਹੜੀਆਂ ਨੇ ਉਹ ਉਹਨਾਂ ਦੀਆਂ ਆਪਸੀ ਹੁੰਦੀਆਂ ਨੇ। ਸੋ ਜਿਹਦੀ ਜਿਹਦੀ ਕਹਿੰਦੇ ਤਾਕਤ ਹੁੰਦੀ ਹੈ, ਜਿਹਦੀ ਸੋਟੀ ਦੇ ਵਿੱਚ ਦਮ ਹੁੰਦਾ, ਉਹ ਜ਼ੋਰ ਚਲਾਉਂਦਾ। BJP ਦਾ ਹੁਣ ਪੰਜਾਬ ਤੋਂ ਬਾਹਰ ਜਿਹੜਾ ਸਿੱਕਾ ਚੱਲਦਾ ਰਿਹਾ ਪਿਛਲੇ ਦਸਾਂ ਸਾਲਾਂ 'ਚ, ਤਾਂ ਅਗਲਿਆਂ ਨੇ ਆਪਣੇ ਜ਼ੋਰ ਦੇ ਸਿਰ ਤੇ ਐਮ ਐਲ ਏ ਵੀ ਖਿੱਚ ਲਏ, ਸਰਕਾਰਾਂ ਵੀ ਗੇਰਤੀਆਂ। ਪਰ ਫਿਰ ਇਹ ਚੀਕਾਂ ਬਾਕੀ ਪਾਰਟੀਆਂ ਨੂੰ ਨਹੀਂ ਮਾਰਨੀਆਂ ਚਾਹੀਦੀਆਂ ਕਿ BJP ਨੂੰ ਜੇ ਹਰਾਤਾ ਤਾਂ ਸੰਵਿਧਾਨ ਜਿਹੜਾ ਹੈ ਉਹ ਬਚ ਜਾਊਗਾ। ਲੱਗਦਾ ਤਾਂ ਇਹ ਆ ਨਾ ਕਿ ਕੱਲ੍ਹ ਨੂੰ ਜਿਹੜਾ ਉਹਨਾਂ ਦੀ ਥਾਂ ਤੇ ਆਉਣਾ ਉਹ ਵੀ ਸਾਰਾ ਕੁਝ ਉਹੀ ਕਰਨ ਨੂੰ ਤਿਆਰ ਆ। ਜਿਵੇਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦਾ ਇਹ ਨਾਅਰਾ ਸੀ ਕਿ ਅਸੀਂ ਦੂਜੀਆਂ ਪਾਰਟੀਆਂ ਦੇ ਵਿੱਚੋਂ ਜਿਹੜਾ ਕੂੜਾ ਕਬਾੜਾ ਉਹ ਨਹੀਂ ਲੈਣਾ, ਇਹ ਭਗਵੰਤ ਮਾਨ ਹੋਰਾਂ ਦਾ ਬਿਆਨ ਸੀ। ਪਰ ਇਸ ਲੋਕ ਸਭਾ ਦੇ ਵਿੱਚ ਜਿੰਨਾ ਆਲੇ ਦੁਆਲੇ ਦਾ ਸਮਾਨ ਆਮ ਆਦਮੀ ਪਾਰਟੀ 'ਚ ਆਇਆ, ਮੈਨੂੰ ਲੱਗਦਾ ਆਮ ਆਦਮੀ ਪਾਰਟੀ ਦੇ ਮੁੱਢੋਂ ਜੁੜੇ ਜਿਹੜੇ ਵਰਕਰ ਨੇ ਉਹਨਾਂ ਨੂੰ ਹੱਥ ਬੰਨ੍ਹ ਕੇ ਪਾਰਟੀ 'ਚੋਂ ਨਾ ਜਾਣਾ ਪੈ ਜਾਵੇ ਲੋਕ ਸਭਾ ਤੋਂ ਬਾਅਦ। ਸੋ ਪੰਜਾਬ ਦੇ ਵਿੱਚ ਇਹ ਮਾਹੌਲ ਇਸ ਵਾਰੀ ਬਹੁਤ ਵੱਡੇ ਪੱਧਰ ਤੇ ਸਿਰਜਿਆ ਜਾ ਚੁੱਕਿਆ ਕਿ ਜੇ ਤੁਹਾਨੂੰ ਉੱਨੀ ਇੱਕੀ ਲੱਗਦੀ ਹੈ ਆਪਣੀ ਪਾਰਟੀ 'ਚ ਕੋਈ ਲਾਲਚ ਪੂਰਾ ਨਹੀਂ ਹੁੰਦਾ ਤਾਂ ਭਾਈ ਚਲੇ ਜਾਓ, ਅਗਲਾ ਬੰਦਾ ਤੁਹਾਡੇ ਵਾਸਤੇ ਹਾਰ ਲਈ ਖੜਾ। ਤੇ ਇਹੋ ਕੀਤਾ ਸੀ ਲੁਧਿਆਣੇ ਤੋਂ ਦੋ ਵਾਰ ਕਾਂਗਰਸ ਦੇ ਮੈਂਬਰ ਪਾਰਲੀਮੈਂਟ ਜਿੱਤ ਚੁੱਕੇ ਰਵਨੀਤ ਸਿੰਘ ਬਿੱਟੂ ਹੋਰਾਂ ਨੇ। ਬਿੱਟੂ ਹੋਰੀਂ ਹੁਣ ਇਹ ਬਿਆਨ ਦਿੰਦੇ ਨੇ, ਕਹਿੰਦੇ ਕਿਸਾਨ ਜਿਹੜੇ ਪਿੰਡਾਂ 'ਚ ਵਿਰੋਧ ਕਰਦੇ ਨੇ ਨਾ, ਮੇਰਾ ਬੜਾ ਦਿਲ ਦੁਖਦਾ। ravneet bittu ਹੋਣੀ ਕਹਿੰਦੇ ਕਿ ਮੈਂ ਤਾਂ ਯਾਰ ਉਹ ਕੰਧਾਂ ਤੁੜਵਾਉਣੀਆਂ ਨੇ, ਮੈਂ ਤਾਂ ਉਹ ਜਿਹੜੀਆਂ ਦਰਾਰਾਂ ਵੱਧ ਗਈਆਂ ਨੇ ਆਪਸ ਦੇ ਵਿੱਚ ਕਿਸਾਨਾਂ ਦੇ ਵਿੱਚ ਤੇ ਭਾਰਤ ਸਰਕਾਰ ਦੇ ਵਿੱਚ, ਮੈਂ ਤਾਂ ਕਿਸਾਨਾਂ ਦਾ ਤੇ ਸਰਕਾਰ ਦਾ ਮਸਲਾ ਸੁਲਝਾਉਣਾ ਹੈ। ਬਿੱਟੂ ਸਾਹਿਬ, ਜਦੋਂ ਪਹਿਲਾਂ ਕਿਸਾਨੀ ਅੰਦੋਲਨ ਹੋਇਆ ਸੀ, ਤੁਸੀਂ ਖੁਦ ਮੰਨਦੇ ਹੋ ਕਿ ਮੈਂ ਜੰਤਰ ਮੰਤਰ ਤੇ ਬਾਹਰ ਬੈਠਿਆ ਤੇ ਕਿਸਾਨੀ ਅੰਦੋਲਨ ਦੇ ਵਿੱਚ ਤੁਸੀਂ ਆਏ ਵੀ ਸੀ, ਤੁਹਾਡੇ ਨਾਲ ਤੁਹਾਡੇ ਸਾਥੀ ਹੋਰ ਵੀ ਆਏ ਸੀ, ਜਿਨ੍ਹਾਂ ਚੋਂ ਇੱਕ ਨਾਂ ਹੈ ਜੀਰਾ, ਕੁਲਬੀਰ ਸਿੰਘ ਜੀਰਾ, ਜਿਹੜੇ ਖਡੂਰ ਸਾਹਿਬ ਤੋਂ ਕਾਂਗਰਸ ਦੀ ਟਿਕਟ ਦੇ ਉੱਤੇ ਇਹ ਇਲੈਕਸ਼ਨ ਲੜ ਰਹੇ ਨੇ। ਤੇ ਹੁਣ ਮੈਂ ਬਹੁਤਾ ਯਾਦ ਤਾਂ ਨਹੀਂ ਕਰਾਉਂਗਾ, ਕਿਸਾਨਾਂ ਨੂੰ ਜ਼ਰੂਰ ਯਾਦ ਹੋ ਗਿਆ ਹੋਣਾ ਕਿ ਤੁਹਾਡੇ ਨਾਲ ਕੀ ਬਣੀ ਸੀ ਉਦੋਂ, ravneet bittu ਤੇ ਕਿਸ ਤਰੀਕੇ ਦੇ ਨਾਲ ਕੁਲਬੀਰ ਜੀਰਾ ਨੂੰ ਉੱਥੋਂ ਜਾਣਾ ਪਿਆ ਜਾਂ ਕਿਸਾਨਾਂ ਨੇ ਭੇਜਿਆ।
ਉਦੋਂ ਤੁਹਾਨੂੰ BJP ਵੱਲੋਂ ਜਿਹੜੇ ਥੋਪੇ ਹੋਏ ਕਾਨੂੰਨ ਸੀ ਉਹ ਬਹੁਤ ਗਲਤ ਲੱਗਦੇ ਸੀ। ਹੁਣ BJP 'ਚ ਆ ਗਏ, ਹੁਣ ਤੁਹਾਨੂੰ ਲੱਗਦਾ ਕਿ ਕਿਸਾਨਾਂ ਨੂੰ ਸਮਝ ਨਹੀਂ ਪੈਂਦੀ। ਇਹੋ ਹਰਕਤ ਕੀਤੀ ਆ hobby dhaliwal ਨੇ। hobby dhaliwal ਪੰਜਾਬੀ ਫਿਲਮ ਅਦਾਕਾਰੀ ਦੇ ਵਿੱਚ ਇੱਕ ਨਾਂ ਏ, ਜਿਹੜਾ ਭਾਜਪਾ ਦੇ ਵਿੱਚ ਸ਼ਾਮਲ ਹੋ ਜਾਂਦਾ ਪਿੱਛੇ ਜੇ ਪਿਛਲੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ। ਪਰ hobby dhaliwal ਵੀ ਜਿਹੜਾ ਕਿਸਾਨੀ ਅੰਦੋਲਨ 'ਚ ਜਾ ਕੇ ਬੜਾ ਗੜਕਦਾ ਸੀ ਤੇ ਹੁਣ ਇੱਕ ਇੱਕ ਹੰਸਰਾਜ ਦੇ ਹੱਕ ਦੇ ਵਿੱਚ ਇੱਕ ਪ੍ਰੋਗਰਾਮ ਦੇ ਵਿੱਚ ਕਿਸਾਨਾਂ ਨੂੰ ਹੀ ਚੈਲੰਜ ਕਰਦਾ, ਕਹਿੰਦਾ ਜਿਹੜਾ ਤਾਂ ਬੰਦਿਆਂ ਵਾਂਗ ਗੱਲ ਕਰਨੀ ਜਾਣਦਾ ਮੈਂ ਉਹਦੇ ਨਾਲ ਬਹਿ ਸਕਦਾ, ਪਰ ਬਾਕੀਆਂ ਨੂੰ ਇਹ ਦੱਸ ਦਿਓ ਕਿ ਗਾਲ ਕਹਿੰਦਾ ਮੈਨੂੰ ਵੀ ਬਹੁਤ ਚੰਗੀ ਤਰ੍ਹਾਂ ਕੱਢਣੀ ਆਉਂਦੀ ਆ। ਸੋ ਇਹੋ ਜਿਹੇ ਕਿਰਦਾਰ ਨੇ ਪੰਜਾਬ ਦੀ ਨੁਮਾਇੰਦਗੀ ਭਾਲਦੇ ਨੇ, ਕਹਿੰਦੇ ਨੇ ਅਸੀਂ ਪੰਜਾਬ ਦੀ ਸੱਭਿਆਚਾਰ ਦੀ ਸੇਵਾ ਕਰਦੇ ਹਾਂ। ਇਹੋ ਹਾਲ ਹੈ ਪੰਜਾਬ ਦੀ ਇੱਕ ਹੋਰ ਵੱਡੀ ਸਿਆਸੀ ਜਮਾਤ ਸ਼੍ਰੋਮਣੀ ਅਕਾਲੀ ਦਲ ਦਾ, ਜਿਹਦੇ ਵਿੱਚੋਂ ਤਲਬੀਰ ਸਿੰਘ ਗਿੱਲ ਪਿਛਲੇ ਦਿਨੀ ਚਲੇ ਜਾਂਦੇ ਨੇ। ਅੰਮ੍ਰਿਤਸਰ ਦੱਖਣੀ ਤੋਂ ਅਕਾਲੀ ਦਲ ਦਾ ਬਹੁਤ ਵੱਡਾ ਚਿਹਰਾ ਸੀ। ਉਹ ਇਲਜ਼ਾਮ ਲਾਉਂਦੇ ਨੇ ਕਿ ਅਕਾਲੀ ਦਲ ਦੇ ਵਿੱਚ ਤਾਂ ਜੀ ਬਹੁਤ ਬੁਰਾ ਹਾਲ ਹੈ, ਮੈਂ ਬਿਕਰਮ ਸਿੰਘ ਮਜੀਠੀਏ ਤੋਂ ਦੁਖੀ ਹੋ ਕੇ ਪਾਰਟੀ ਛੱਡ ਰਿਹਾ, ਨਾ ਸੁਖਬੀਰ ਮੇਰਾ ਫੋਨ ਚੱਕਦਾ ਸੀ ਨਾ ਮਜੀਠੀਆ ਚੱਕਦਾ ਸੀ, ਤਾਂ ਕਰਕੇ ਮੈਂ ਜਾ ਰਿਹਾ। ਸ਼੍ਰੋਮਣੀ ਕਮੇਟੀ ਦੇ ਉੱਤੇ ਵੱਡੇ ਵੱਡੇ ਇਲਜ਼ਾਮ ਲਾਤੇ, ਕਹਿੰਦੇ ਕੌਂ ਦੇ ਸਿਰ ਜਿੰਨੀ ਕਹਿੰਦੇ ਖਾਂਦੇ ਨੇ ਇਹ ਗੋਲੀ ਖਾਂਦੇ ਨੇ ਅਫੀਮ ਦੀ, ਤਾਂ ਕਹਿੰਦੇ ਕਿਤੇ ਜਾ ਕੇ ਇਹ ਕੰਮ ਕਰਦੇ ਨੇ। ਸੋ ਐਡੇ ਵੱਡੇ ਇਲਜ਼ਾਮ ਜਿਹੜੇ ਨੇ ਉਹ ਬਾਹਰ ਨਿਕਲ ਕੇ ਹੀ ਲੱਗਦੇ ਨੇ, ਪਾਰਟੀ 'ਚ ਰਹਿ ਕੇ ਤਾਂ ਸਭ ਚੰਗੇ ਲੱਗਦੇ ਨੇ ਤੁਹਾਨੂੰ। ਪਰ ਹੁਣ bikram singh majithia ਨੇ ਇੱਕ ਪ੍ਰੋਗਰਾਮ ਦੇ ਵਿੱਚ, ਇਲੈਕਸ਼ਨ ਪ੍ਰੋਗਰਾਮ ਦੇ ਵਿੱਚ ਤਲਬੀਰ ਗਿੱਲ ਦੇ ਨਾਲ ਜੁੜੀ ਹੋਈ ਇੱਕ ਆਡੀਓ ਸੁਣਾ ਦਿੱਤੀ ਤੇ ਉਹ ਆਡੀਓ ਦੇ ਵਿੱਚ ਅਜਿਹਾ ਸ਼ਬਦ ਵੀ ਸੀ ਜਿਹੜਾ ਅਗਲੇ ਦੇ ਐਨ ਜਾ ਕੇ ਟਿਕਾ ਕੇ ਵੱਜਿਆ। ਬਿਕਰਮਜੀਤ ਸਿੰਘ ਮਜੀਠੀਆ ਨੇ ਸਿਰਫ ਉਹ ਆਡੀਓ ਸੁਣਾਈ। ਆਡੀਓ ਦੇ ਵਿੱਚ ਮੋਟਾ-ਮੋਟਾ ਇਹ ਸੀ ਕਿ ਤੈਨੂੰ ਜੋ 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 ਤੂੰ ਕਰਦਾ ਆ ਤੈਨੂੰ ਤੁਰਨਾ ਅਸੀਂ ਸਿਖਾਇਆ। ਹੁਣ ਤਲਬੀਰ ਗਿੱਲ ਨੇ ਉਹਦਾ ਰਿਪਲਾਈ ਕਰਤਾ। ਮਤਲਬ ਸਿਆਸਤ ਨੂੰ ਲੋਕਾਂ ਦੇ ਲਈ ਇੱਕ ਰੰਗਮੰਚ ਬਣਾ ਕੇ ਰੱਖਤਾ, ਇੱਕ ਇੱਦਾਂ ਦਾ ਇੰਟਰਸਟਿੰਗ ਪਲੇਟਫਾਰਮ ਬਣਾ ਕੇ ਰੱਖਤਾ ਜਿਹਨੂੰ ਵੇਖ ਕੇ ਤੁਸੀਂ ਇੰਜੋਏ ਕਰ ਸਕਦੇ ਹੋ। ਇੰਜੋਏ ਜ਼ਰੂਰ ਕਰੋ, ਚੰਗਾ ਲੱਗੂਗਾ। ਪਰ ਇੱਕ ਗੱਲ ਤੁਹਾਨੂੰ ਕਲੀਅਰ ਕਰਦੇ ਹਾਂ ਕਿ ਆਸ ਨਾ ਰੱਖਿਓ ਇਹਨਾਂ ਲੋਕਾਂ ਤੋਂ, ਚਾਹੇ ਲੋਕ ਸਭਾ ਦੇ ਵਿੱਚ ਕੋਈ ਸੰਸਦ ਬਣ ਜਾਵੇ, ਪੰਜਾਬ ਦਾ ਤੁਹਾਡੇ ਹਲਕੇ ਦਾ ਕਿਸੇ ਨੇ ਕੱਖ ਨਹੀਂ ਸਵਾਰਨਾ, ਕਿਉਂਕਿ ਹੁਣ ਜਿੱਤਣ ਦੇ ਜਿਹੜੇ ਤਰੀਕੇ ਨੇ ਨਾ ਉਹ ਲੋਕਾਂ ਦੇ ਨਾਲ ਵਾਅਦੇ ਨਹੀਂ ਰਹੇ, ਜਿੱਤਣ ਦੇ ਜਿਹੜੇ ਤਰੀਕੇ ਨੇ ਉਹ ਲੋਕਾਂ ਦੇ ਕੰਮ ਨਹੀਂ ਰਹੇ, ਉਹ ਆਪਣੇ ਹਲਕੇ ਦੀ ਆਪਣੇ ਸਮਾਜ ਦੀ ਸੇਵਾ ਨਹੀਂ ਰਹੀ। ਜਿੱਤਣ ਦੇ ਤਰੀਕੇ ਦੂਜੇ ਨੂੰ ਕਿਵੇਂ ਨੀਵਾਂ ਦਿਖਾਉਣਾ, ਜਿੱਤਣ ਦੇ ਤਰੀਕੇ ਦੂਜੇ ਦੇ ਨੁਕਸ ਕਿਵੇਂ ਲੱਭਣੇ ਨੇ, ਇਹ ਤਰੀਕਿਆਂ ਦੇ ਨਾਲ ਅੱਜ ਦੀ ਸਿਆਸਤ ਕੀਤੀ ਜਾ ਰਹੀ ਆ। ਤੇ ਉਸੇ ਸਿਆਸਤ ਦੇ ਤਹਿਤ ਦੋ ਕੈਂਡੀਡੇਟ ਜਿਹੜੇ ਨੇ ਆਪੋ ਆਪਣੀ ਪਾਰਟੀ ਨੂੰ ਐਨ ਮੌਕੇ ਤੇ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਨੇ ਤੇ ਸ਼ਾਮਲ ਕੀਤਾ ਸਰਦਾਰ ਭਗਵੰਤ ਸਿੰਘ ਮਾਨ ਨੇ, ਜਿਹੜੇ ਪੰਜਾਬ ਦੇ ਮੁੱਖ ਮੰਤਰੀ ਨੇ। ਤੇ ਫੇਰ ਦੱਸਦੇ ਆ ਜਿਹੜੇ ਕਿਸੇ ਵੇਲੇ ਕਹਿੰਦੇ ਹੁੰਦੇ ਸੀ ਅਸੀਂ ਦੂਜੀਆਂ ਪਾਰਟੀਆਂ ਦੇ ਵਿੱਚੋਂ ਆਏ ਹੋਏ ਲੀਡਰ ਨੂੰ ਨਹੀਂ ਲੈਣਾ, ਅਸੀਂ ਦੂਜੀਆਂ ਪਾਰਟੀਆਂ ਦੇ ਕੂੜੇ ਕਬਾੜ ਨੂੰ ਨਹੀਂ ਲੈਣਾ, ਇਹ ਆਮ ਆਦਮੀ ਦੀ ਪਾਰਟੀ ਆ, ਇਹ ਵਲੰਟੀਅਰਾਂ ਦੇ ਉੱਤੇ ਖੜੀ ਪਾਰਟੀ ਆ। ਹੁਣ ਵਲੰਟੀਅਰਾਂ ਨੂੰ ਮੈਂ ਇਹ ਸਵਾਲ ਜ਼ਰੂਰ ਕਰਨਾ ਚਾਹੁੰਦਾ ਆ, ਵਲੰਟੀਅਰ ਕਿਸੇ ਵੀ ਪਾਰਟੀ ਦੇ ਹੋਣ ਉਹ ਭੋਲੇ ਹੁੰਦੇ ਨੇ, ਸਿਆਸਤਦਾਨ ਫਾਇਦਾ ਚੱਕ ਲੈਂਦੇ ਨੇ।
ਕਿ ਕਿੰਨੇ ਕੁ ਲੋਕਾਂ ਨੂੰ ਫੋਨ ਕਰਕੇ ਪੁੱਛਿਆ ਗਿਆ ਕਿ ਤੁਹਾਡੇ ਹਲਕੇ ਲਈ ਇਸ ਬੰਦੇ ਨੂੰ ਅਸੀਂ ਟਿਕਟ ਦੇ ਦਈਏ? ਕਿੰਨੇ ਕੁ ਲੋਕਾਂ ਨੂੰ ਇਹ ਫੋਨ ਕਰਕੇ ਪੁੱਛਿਆ ਗਿਆ ਕਿ ਆਪਾਂ ਪੰਜਾਬ ਸਰਕਾਰ ਦੇ ਵਿੱਚ ਮੰਤਰੀ ਤੇ ਰਹਿੰਦੇ ਬੰਦਿਆਂ ਨੂੰ ਟਿਕਟ ਦੇ ਦਈਏ? ਬਹੁਤ ਵੱਡੇ ਵੱਡੇ ਦਾਅਵੇ ਪੰਜਾਬ ਸਰਕਾਰ ਬਣਨ ਤੋਂ ਪਹਿਲਾਂ ਕੀਤੇ ਜਾਂਦੇ ਸੀ ਕਿ ਅਸੀਂ ਤਾਂ ਲੋਕ ਰਾਏ ਨਾਲ ਚੱਲਦੇ ਹਾਂ। ਅੱਜ ਕੇਜਰੀਵਾਲ ਸਾਹਿਬ ਜੇਲ੍ਹ 'ਚ ਬੈਠੇ ਨੇ ਪਰ ਕੁਰਸੀ ਛੱਡਣ ਨੂੰ ਰਾਜੀ ਨਹੀਂ। ਭਗਵੰਤ ਮਾਨ ਸਾਹਿਬ ਇੱਕ ਵੱਡੇ ਟੀਵੀ ਚੈਨਲ ਤੇ ਜਾ ਕੇ ਕਹਿੰਦੇ ਨੇ ਕਿ ਅਸੀਂ ਲੋਕਾਂ ਦੀ ਰਾਏ ਲਈ ਆ। ਲੋਕਾਂ ਦਾ ਨਾਮ ਲੈ ਕੇ ਜਿਹੜਾ ਆ ਉਹ ਇੱਕ ਵਾਰੀ ਸਿੱਕਾ ਚੱਲ ਜਾਂਦਾ, ਦੋ ਵਾਰੀ ਚੱਲ ਜਾਂਦਾ, ਹਰ ਵਾਰ ਨਹੀਂ ਚੱਲਦਾ। ਲੋਕ ਸਿਆਣੇ ਨੇ, ਲੋਕ ਮੌਕਾ ਹਰ ਕਿਸੇ ਨੂੰ ਦਿੰਦੇ ਨੇ, ਪਰ ਜੇ ਉਹ ਮੌਕੇ ਦੇ ਵਿੱਚ ਕੋਈ ਬੰਦਾ ਲੋਕਾਂ ਦੇ ਲਈ ਕੰਮ ਉਸ ਮਨਸ਼ਾ ਨਾਲ ਨਹੀਂ ਕਰਦਾ ਜਿਹੜੀ ਮਨਸ਼ਾ ਨਾਲ ਵੋਟਾਂ ਮੰਗੀਆਂ ਹੁੰਦੀਆਂ ਨੇ, ਤਾਂ ਲੋਕ ਬੰਦੇ ਨੂੰ ਵੱਡੇ ਅਹੁਦੇ ਤੋਂ ਲੈ ਕੇ ਰਾਹ ਦੇ ਵਿੱਚ ਖੜਨ ਖੜ੍ਹਾ ਕਰਨ ਨੂੰ ਵੀ ਜਿਹੜਾ ਆ ਕੋਈ ਬਹੁਤਾ ਟਾਈਮ ਨਹੀਂ ਲਾਉਂਦੇ। ਸੋ ਦਲ ਬਦਲੀਆਂ ਲਗਾਤਾਰ ਹੋ ਰਹੀਆਂ ਨੇ।